ਲਓ ਜੀ, ਅਸੀਂ ਅੱਜ ਚੱਲੇ ਆ ਮੇਰੇ ਨਾਨਕੇ, ਮੰਮੀ ਦੇ ਪੇਕੇ, ਤੇ ਮੰਮੀ ਨੂੰ ਮੇਲਾ ਵਿਖਾਉਣ ਚੱਲਿਆ ਵਾਂ। ਮੰਮੀ ਕਹਿੰਦੇ ਤੂੰ ਮੈਨੂੰ ਖੜਦਾ ਨਹੀਂ ਕਿਤੇ, ਮੇਲਾ ਵਿਖਾਉਣ ਖੜਦਾ ਤਾਂ ਹੈਗਾ ਤੁਹਾਨੂੰ ਮੈਂ। ਉਧਰੋਂ ਮਾਸੀ ਨੂੰ ਬਿਠਾ ਕੇ ਲਿਆਉਣਾ ਵਾ, ਉਧਰੋਂ ਮਾਸੀ ਨੂੰ ਬਿਠਾ ਕੇ ਲਿਆਉਣਾ ਵਾ, ਤੇ ਚਲੋ ਚੱਲੀਏ ਮੇਲੇ।
ਤੇ ਲਾਈਟਾਂ ਨੀ ਬੰਦ ਕੀਤੀਆਂ ਫਿਰ?
ਕਰੋ ਤੇ ਤੁਸੀਂ ਕਰਨੀ ਆ ਲਾਈਟਾਂ ਬੰਦ। ਤੁਹਾਡਾ ਪਿੰਡ ਆ ਗਿਆ ਮੰਮੀ, ਵੇਖੋ ਤੁਹਾਡੇ ਪਿੰਡ ਦੇ ਘਰ, ਕੋਠੀਆਂ। ਇੱਥੋਂ ਉਹ ਗੁਰਦੁਆਰੇ ਦਾ ਨਾਮ ਹੈਗਾ ਵਾ ਬਾਬਾ ਕੰਜ ਪੀਰ, ਪੀਰਾਂ ਦੀ ਦਰਗਾਹ ਵਾ। ਤੇ ਉਹ ਜਿਹੜਾ ਹੈਗਾ ਨਾ ਗੁਰਦੁਆਰਾ ਸਾਹਿਬ, ਉਹ ਹੈਗਾ ਜੀ ਦਦੇਹਰ ਸਾਹਿਬ। ਦਦੇਹਰ ਸਾਹਿਬ ਵਾਲਾ ਗੁਰਦੁਆਰਾ ਸਾਹਿਬ ਠੱਠੇ ਤੋਂ ਵੀ ਦਿਖਦਾ ਜੀ। ਉੱਥੇ ਐਵੇਂ ਤੁਰ ਕੇ ਚੱਲ ਜਾਂਦੇ ਰਹੇ ਤੁਸੀਂ?
ਤੇ ਉਹ ਹੈਂਡੀ ਚੱਲ ਜਾਈਦਾ ਵੇ।
ਤੇ ਉਹ ਕਿਤੇ ਕਿੰਨੇ ਕੁ ਦੂਰ, ਉਹ ਤੇ ਮੈਂ ਵੀ ਚੱਲ ਜੂੰਗਾ।
ਤੇ ਫਿਰ ਜਾ, ਪਤਾ ਫਿਰ ਲੱਗੇ।
ਉਹ ਹੋਲੀ ਖੇਡਣ ਦਾ ਜੀ, ਹੋਲੀ ਖੇਡਣ ਦਾ ਜੀ। ਓਏ ਓਏ ਓਏ,
ਬਸ ਹੋਈ ਜਾਣਾ, ਨਹਾਤੇ ਧੋਤੇ ਅਸੀਂ ਤੇ ਕੱਪੜੇ ਧੋਣੇ ਸੀਗੇ।
ਇਧਰ ਦੇਖੋ ਮੋਟਰਸਾਈਕਲ ਵੇਖੋ।
ਅਜੇ ਫਿਰ ਸਾਰੇ ਫਿਰਦੀ ਪਾਰਟੀ
ਆਹੋ ਖੇਡਣ ਦਾ ਸੀ, ਹੋਲੀ ਖੇਡਣ ਦਾ ਸੀ।
ਘੇਰ ਘੇਰ ਕੇ।
ਇਹਨੂੰ ਨੀ ਲਾਇਆ ਰੰਗ ਰੁੰਗ?
ਇਹਨੂੰ ਨੀ ਲਾਇਆ ਤੇ ਇੱਥੇ ਚਲੇ ਗਈ ਪਾ ਪੂ ਪਿਆ ਵੇ।
ਮੁੰਡਾ ਆ ਨਹੀਂ ਆਇਆ, ਉਹ ਖੜਾ ਕੇ ਭੱਜ ਗਿਆ ਫਿਰ।
ਉਹਦਾ ਜੀ ਕਰਦਾ ਸੀ ਖੇਡਣ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਸੀ, ਸਤਿ ਸ੍ਰੀ ਅਕਾਲ।
ਨਹੀਂ ਨਹੀਂ,
ਨਿੱਕੇ ਨੇ ਇੱਥੇ ਤੁਹਾਡੇ ਲਾਗੇ ਬਹਿਣਾ ਨਾ, ਮੈਂ ਨਾ ਪਰੌਂਠੀ ਖਾਣੀ, ਪਰੌਂਠੀ ਖਾਣੀ ਆ। ਇਧਰ ਲੋ ਪਰੌਂਠੀਆਂ ਖਾਣ ਦਾ।
ਹੁਣ ਅੱਜ ਬੀਬੀ ਮਾਲੀ ਨਾ ਇਹਨਾਂ ਨੇ।
ਹੁਣ ਇਹਨਾਂ ਦੀ ਵਾਰੀ ਆ ਗਈ ਪਰੌਂਠੀਆਂ ਖਾਣ ਦੀ। ਖਾ ਲਈਆਂ ਪਰੌਂਠੀਆਂ ਬਈ?
ਕਹਿੰਦਾ ਮੈਂ ਪਰੌਂਠੀ ਖਾਣੀ।
ਵੇਲਾ ਨਾ ਬੀਬੀ ਜੀ ਦੀ, ਬੀਬੀ ਦਾ ਉਹ ਸਵਾਦ ਹੀ ਅਜੇ ਵੀ ਪਰੌਂਠੀਆਂ ਦਾ। ਉਹ ਖਾ ਲਾ, ਖਾ ਲਾ, ਚੀਜੀ ਖਾ ਲਾ, ਮਾਮੇ ਤੋਂ ਪੈਸੇ ਮਿਲੇ ਆ।
ਫੜ
ਲੈ ਲਾ, ਲੈ ਲਾ, ਚੀਜੀ ਖਾ ਲਈ।
ਫੜ ਤੂੰ ਤੈਨੂੰ ਕਿ
ਨਹੀਂ ਨਹੀਂ, ਲੈ ਉਹ ਲੈ ਲਾ, ਮੈਂ ਖੋਹ ਲੈਣਾ ਹੀ, ਮੈਂ ਖੋਹ ਲੈਣਾ ਹੀ ਜੇ ਮੈਨੂੰ ਦੇ ਦੇ। ਲਿਆ। ਨਹੀਂ ਨਹੀਂ, ਲੈ ਲਾ, ਲੈ ਲਾ।
ਫੜ ਲਾ। ਨਹੀਂ ਨਹੀਂ, ਕਿਉਂ? ਇਹ ਬਹੁਤ ਜ਼ਿਆਦਾ ਫੜ ਲਾ, ਹੈ ਕੀ ਕਰਦਾ ਵਾ?
ਸਤਿ ਸ਼੍ਰੀ ਅਕਾਲ ਬ੍ਰਦਰ।
ਚਾਚੀ ਚਾ।
ਕੱਲੀ ਸਤਿ ਸ੍ਰੀ ਅਕਾਲ ਕਹਿ ਵੀਰੇ, ਸਤਿ ਸ੍ਰੀ ਅਕਾਲ।
ਵੀ ਚਾਚੀ ਚਾ।
ਚੱਲ ਸਤਿ ਸ਼੍ਰੀ ਅਕਾਲ। ਇੱਥੇ ਭੂਆ ਘਰੇ ਆਏ ਜੀ, ਚੌੜੇ ਹੋ ਕੇ ਬਹਿ ਗਏ ਜੀ। ਉੱਠੋ ਤੇ ਆਪਦੇ ਘਰੇ ਆਏ ਜੀ, ਕੰਮ ਕਰਾਓ। ਪਹਿਲਾਂ ਵੀ ਨੀ ਮੇਰੇ ਖਿਆਲ ਨਾਲ ਕਰਾਉਂਦੇ ਰਹੇ ਤੁਸੀਂ, ਨਿੱਕੇ ਹੁੰਦੇ ਵੀ ਕਰਾਉਂਦੇ ਰਹੇ ਜੇ ਕਿ ਨਹੀਂ? ਸਤਿ ਸ੍ਰੀ ਅਕਾਲ, ਕੀ ਹਾਲ ਆ? ਵੇਖੋ ਕਿੱਡੇ ਜਵਾਕ ਇਕੱਠੇ ਹੋਏ, ਮੇਲਾ ਵੇਖਣ ਆਏ ਜੇ? ਭੱਜ ਕੇ ਜਾ, ਭੱਜ ਕੇ, ਭੱਜ ਕੇ ਜਾ, ਸੌ ਰੁਪਈਆ ਮਿਲਣਾ ਹੀ। ਭੱਜ ਕੇ ਜਾ, ਓ ਬੱਲੇ। ਚੱਲ ਹੁਣ ਦੱਸ ਵੇ, ਇਹ ਪੈਸਿਆਂ ਦਾ ਕੀ ਕਰੇਗਾ?
ਚੀਜੀ ਖਾਊਂਗਾ।
ਕਿੱਥੋਂ ਖਾਏਗਾ ਚੀਜੀ?
ਕੱਟੀ।
ਉਹ ਨਹੀਂ, ਮੇਲੇ ਤੋਂ ਝੂਟੇ ਲੈਣੇ ਆ? ਝੂਟੇ ਲੈਣੇ ਓਏ,
ਅਰੇ।
ਝੂਟੇ ਲੈਣੇ ਆ।
ਵੇਲੇ ਤੇ।
ਪੈਸੇ ਦੇ ਦੇ ਨਾ, ਦੇ ਦੇ ਪੈਸੇ, ਦੋਵੇਂ ਜਣੇ ਝੂਟੇ ਲਵਾਂਗੇ ਵੀਰ ਵੀਰ। ਪੰਜਾਹ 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 ਰੁਪਈਏ ਦੇ, ਪੰਜਾਹ ਰੁਪਈਏ ਆ ਆ ਦੇ ਆ। ਤੈਨੂੰ ਪਤਾ ਹੈ ਪੰਜਾਹ ਰੁਪਈਏ ਇਹ ਕਿੰਨੇ ਆ?
ਜਾ ਪੀਏ।
ਆਹ ਕਿੰਨੇ ਆ? ਆਹ ਕਿੰਨੇ ਆ?
ਮੈਨੂੰ ਨਹੀਂ ਪਤਾ।
ਨਹੀਂ ਪਤਾ?
ਸੌ ਰੁਪਿਆ।
ਆਂਦਾ ਮੈਨੂੰ ਸੌ ਰੁਪਈਆ ਹੀ ਉਹ ਤੇਰਾ ਹੀ।
ਚੋਪੀ ਆਈ।
ਆ ਲੈ, ਆ ਵੀ ਲੈ ਲਾ, ਆ ਝੂਟੇ ਲੈ ਲਈ। ਆ ਮੈਂ ਮੰਮੀ ਨੂੰ ਦੇਣ ਲੱਗਾ ਪੈਸੇ ਵੀ ਮੇਲਾ ਵੇਖ ਲਿਓ। ਅੰਮੀ ਹੱਥ ਕਰੋ ਐਨੂੰ, ਮੇਲਾ ਵੇਖ ਲਿਓ ਤੇ ਬਾਕੀ ਮੈਨੂੰ ਪੈਸੇ ਵਾਪਸ ਕਰ ਦਿਓ, ਠੀਕ ਹੈ? ਦੱਸਿਓ ਨਾ ਕਿਸੇ ਨੂੰ। ਉਹ ਲਿਖੋ
ਓ
ਆ ਉਹ
ਓ ਵਾ।
ਓਏ ਤੁਹਾਡਾ ਭਲਾ ਜੀ।
ਠੰਡ ਲਵਾਉਣੀ ਜੇ।
ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਐਦਾਂ ਦੇ ਮੌਸਮ 'ਚ ਮੁੜ ਕੇ ਬੰਦਾ
ਮਜ।
ਮੈਂ ਜਿੱਤਣ ਦਿਆ ਜੀ। ਆਹ ਵੇਲੋ ਐਸ ਓ ਐਸ ਸੌਸ ਤੇ ਐਸ ਓ ਐਸ ਸੌਸ। ਖਾਣੀ ਸੌਸ? ਖਾਣੀ ਸੌਸ?
ਛੱਡ ਛੱਡੋ।
ਹੈਂ?
ਛੱਡੋ।
ਚਪੇੜ ਮਾਰਾਂ?
ਵਾਦੋ।
ਮਾਰਦਾ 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 ਮਾਰਦਾ।
ਵਾਦੋ। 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 ਵਾਦੋ।
ਤਿਆਰ ਹੋ ਚੱਲੀਏ।
ਵਾਦੋ।
ਤੂੰ ਕਹਿ ਨਹੀਂ ਮਾਰੋ, ਕਹਿ ਨਹੀਂ ਮਾਰੋ।
ਲੈ ਕਹਿ ਨਹੀਂ ਮਾਰੋ।
ਨਹੀਂ ਵਾਓ।
ਚੱਲ ਨਹੀਂ ਨਹੀਂ ਮਾਰਦਾ। ਕਹਿ ਨਹੀਂ ਮਾਰੋ।
ਨਹੀਂ ਵਾਓ।
ਖਾ ਲੋ ਨਿਆਣੇ ਭੁਜੀਆ।
ਮੈਂ ਮਾਰੂੰਗਾ। ਕਹਿ ਨਹੀਂ ਮਾਰੋ।
ਨਹੀਂ ਵਾਓ।
ਮੈਂ ਤੇ ਮਾਰੂੰਗਾ।
ਨਹੀਂ ਵਾਓ।
ਮੈਂ ਮਾਰੂੰਗਾ।
ਨਹੀਂ ਵਾਓ।
ਮਾਰਦਾ?
ਵਾਦੋ।
ਇੱਕ ਖਾ ਲਾ।
ਛੱਡੋ।
ਮਾਰਦਾ?
ਵਾਦੋ।
ਛੱਡਦਾ?
ਛੱਡ ਦੋ।
ਜ਼ੋਰ ਦੀ?
ਜੋਦੀ ਛੱਡ ਦੋ।
ਨਹੀਂ ਚੱਲ
ਭਾਵੇਂ ਹੋਈ ਛੱਡ ਦੋ।
ਇਹਨਾਂ ਦਾ ਹੋਣਾ
ਹੈਂ?
ਭਾਵੇਂ ਹੋਈ ਛੱਡ ਦੋ।
ਬੰਦ ਹੋ ਜਾਣਾ।
ਚੱਲ ਰਹਿਣ ਦੇ, ਚੱਲ ਕੋਈ ਨੀ, ਤੈਨੂੰ ਮੈਂ ਬਖਸ਼ਤਾ। ਚੱਲ ਆ ਪੜ੍ਹ ਇੱਥੋਂ, ਚੱਲ ਪੜਾਵਾਂ ਤੈਨੂੰ ਮੈਂ। ਵਾਹ ਇੱਥੇ ਐਨ, ਵਾਹ ਐਨ ਐਨ ਵਾਹ ਇੱਥੇ ਤੈਨੂੰ ਮੈਂ ਪੜਾਵਾਂ।
ਐਨ ਮੈਨੂੰ ਪਤਾ ਇਹੋ ਜਿਹਾ, ਮੈਨੂੰ ਪਤਾ ਤੇ ਇਹੋ ਜਿਹਾ ਐਨ।
ਆਵੇ ਕਿਹੋ ਜਿਹਾ ਆ ਐਨ ਆ?
ਐਨ ਇੱਥੋਂ ਐ, ਇੱਥੋਂ ਐ, ਇੱਥੋਂ ਐ,
ਚੱਲ ਆਹੋ ਐਨ ਵਾਲੇ।
ਉਹਦੇ ਆਪਦੇ ਕਿੰਨੇ ਬੰਨੇ
ਹਾਂ ਹਾਂ ਕਹਿੰਦੇ ਹਾਂ ਤੇਰੀ ਪੁੱਠਾ ਚੱਲ ਗਿਆ।
ਇੱਥੋਂ
ਆ ਕੀ ਬਾਤ ਆਈ?
ਐਨ ਐਨ
ਆ ਐਨ ਆ ਐਨ ਆਈ
ਉਹਨਾਂ ਵੀ ਰੱਖੇ ਤੇ ਆ
ਐਨ।
ਤੇਰੇ ਤੇਰੇ ਛੱਡਾਂ ਤੇਰੇ।
ਇਹਨਾਂ ਨੇ ਇਹ ਇਹਨਾਂ ਨੇ ਤੇ ਰੱਖੇ ਦਾ।
ਆ ਜੇ ਮੇਰੀ ਪੇਂਟਿੰਗ। ਇਧਰ ਕੋ ਭਾਊ ਨਾਰੀਅਲ ਤੋੜਨ ਦਿਆ ਨਾ, ਭਰ ਕੇ ਤੇ ਆ ਇੱਥੇ ਰੱਖਣ ਦਿਆ। ਮੰਮੀ ਲੱਗਦਾ ਸੀਰੀਅਸ ਹੋ ਗਏ ਆ। ਮੈਂ ਕਿਹਾ ਇਹ ਕੰਮ ਨਹੀਂ ਕਰਾਉਂਦਾ, ਘਰੇ ਵਿਹਲੇ ਬੈਠੇ। ਬੀਬੀ ਦੇ ਸ- ਹੱਥਾਂ ਦਾ ਸਾਗ ਬੜਾ ਸਵਾਦ ਹੁੰਦਾ ਹੋਣਾ ਮੰਮੀ, ਤਾਈਓ ਤਾਂ ਅਸੀਂ ਬਣਵਾਉਂਦਾ ਲੱਗਦਾ।
ਤੇ ਉਹ ਤਾਂਹੀਓ ਮੈਂ ਕਿਹਾ ਬਣਵਾ ਕੇ ਲੈ ਜਾਈਏ।
ਨਜਾਇਜ਼ ਫਾਇਦਾ ਠਾ ਰਹੇ ਆ।
ਨਜਾਇਜ਼ ਕਾਹਦਾ?
ਹੁਣ ਬਜ਼ੁਰਗ ਹੋ ਗਏ, ਹੁਣ ਤੁਹਾਨੂੰ ਅਕਲ ਕਰਨੀ ਚਾਹੀਦੀ, ਆਪ ਬਣਾਉਣਾ ਚਾਹੀਦਾ। ਤੇ ਸਾਰੀ ਉਮਰ ਤੁਸੀਂ ਵਿਹਲੇ ਬਹਿ ਕੇ ਖਾਧਾ।
ਆਹੋ, ਤੂੰ ਮੈਨੂੰ ਤੂੰ ਮੈਨੂੰ ਪਾਲਿਆ ਸੀ।
ਮੈਂ ਮੁੰਡਾ ਤਿਆਰ ਹੋ ਗਿਆ ਮੇਲਾ ਵੇਖਣ ਨੂੰ।
ਨਿੱਕੇ ਹੁੰਦੇ ਆਮੀ ਉਹ ਉਹ ਬਾਰੀ ਜੀ ਚ ਮੈਂ ਆ ਜਾਂਦਾ ਨਾ।
ਹੂੰ।
ਇਧਰ ਲੋ, ਹਜੇ ਵੀ ਹਜੇ ਵੀ ਪਿੰਡਾਂ 'ਚ ਪੁਰਾਣਾ ਮਾਹੌਲ ਬਰਕਰਾਰ ਰੱਖਦੇ ਆ। ਗਾਗਰਾਂ, ਭਾਂਡੇ ਸਾਰਾ ਕੁਝ ਐ ਸਜਾ ਕੇ ਲਾਏ ਹੁੰਦੇ, ਕਿੱਡੇ ਵਧੀਆ ਨਾ। ਤੁਸੀਂ ਰੱਖਦੇ ਹੁੰਦੇ ਸੀ ਕਿ ਨਹੀਂ?
ਅਸੀਂ ਵੀ ਰੱਖਦੇ ਹਾਂ ਕਿ ਲੈ ਨਹੀਂ, ਮੈਂ ਤੇ ਕੋਈ ਕੰਮ ਨਹੀਂ ਕਰਦੀ ਰਹੀ।
ਨਹੀਂ ਰੱਖਦੇ।
ਮੈਂ ਵਿਹਲੀ, ਤੁਸੀਂ ਮੈਨੂੰ ਕੁਰਸੀ ਤੇ ਬਿਠਾ ਕੇ ਰੱਖਿਆ ਹਨਾ।
ਹੈਂ। ਆਹੋ ਵੇ ਆ ਅਮੀ, ਉਹ ਫੋਟੋ ਬੜੀ ਪੁਰਾਣੀ ਏ ਬਾਬੇ ਹੈਂ, ਮਤਲਬ ਕੀ ਬੜੇ ਚਿਰ ਉਹ ਫੋਟੋ ਨੂੰ ਬੜੀ ਤਗੜੀ ਗੱਲ ਆ।
ਰੋਟੀ ਪਾਣੀ ਤੁਸੀਂ ਹੀ ਬਣਾਉਣਾ। ਤੇ ਹੋਰ ਇਹ ਮੇਰੇ ਵਿਆਹ ਤੋਂ ਪਹਿਲਾਂ ਦੀ ਆਈ। ਲਾਲਾ ਸਾਹਿਬ ਤੀਹ ਸਾਲ ਹੋ ਗਏ, ਤੀਹ ਸਾਲ। ਹੂੰ।
ਆਹ ਫੋਟੋ ਨੂੰ ਤੀਹ ਸਾਲ ਹੋ ਗਏ ਮੰਮੀ ਆਂਦੇ।
ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ।
ਮੰਮੀ ਨੇ ਇਹ ਗੋ- ਇਹ ਫੋਟੋਆਂ ਦੋਵੇਂ ਗੋਇੰਦਵਾਲ ਸਾਹਿਬ ਤੋਂ ਲੈ ਕੇ ਆਏ ਸੀ, ਮੰਮੀ ਦੱਸਣ ਦਾ। ਤੇ ਆਹ ਮੇਰੇ ਨਾਨਾ ਜੀ ਦੀ ਫੋਟੋ ਜੀ। ਉਦੋਂ ਮੈਂ ਕਿੱਡਾ ਕੁ ਮੰਮੀ ਜਦੋਂ ਦੱਸਦੇ ਸੀ ਨਾ ਡੈਥ, ਛੇ ਮਹੀਨਿਆਂ ਦਾ ਸੀ ਜਦੋਂ ਨਾਨਾ ਜੀ ਦੀ ਡੈਥ ਹੋ ਗਈ ਸੀ।
ਛੇ ਮਹੀਨਿਆਂ ਦਾ।
ਇਧਰ ਲੋ ਮੇਰੇ ਫੈਨਸ, ਇਧਰ ਲੋ ਮੇਰੇ ਫੈਨਸਾਂ ਨੇ ਮੇਰੇ ਵਰਗੀ ਸ਼ਰਟ ਪਾਉਣ ਦੀ ਕੋਸ਼ਿਸ਼ ਕੀਤੀ ਆ ਮਾੜੀ ਮੋਟ। ਇਧਰ ਰੱਖੋ, ਮਾੜੀ ਮੋਟ ਮੇਰੇ ਨਾਲ ਦੀ ਸ਼ਰਟ ਪਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਨਹੀਂ, ਰੀਸ ਨਹੀਂ ਹੋਣੀ ਤੁਹਾਡੇ ਤੋਂ। ਆਹ ਰੰਗ ਨਹੀਂ ਲੱਭਿਆ ਜਾਣਾ, ਆਹ ਨੀਲਾ ਵਾ। ਤੂੰ ਕਿਹੋ ਜੀ ਬਾਈ, ਕਿਹੋ ਜੀ ਬਾਈ ਤੂੰ? ਝੂਠ ਮਾਰੀ ਜਾਂਦਾ। ਇਧਰ ਲੋ, ਕੁੜੀ ਨੇ ਕੋਠੀ ਵਾਹਤੀ ਮੇਰੀ ਮੇਰੀ ਰੀਸ ਨਾਲ। ਲਓ ਜੀ, ਜਵਾਕ ਤੇ ਨਾਲ ਅਸੀਂ ਤੇ ਨਾਲ ਇੱਕ ਮਾਮੇ ਦਾ ਮੁੰਡਾ, ਅਸੀਂ ਜਾਂਦੇ ਆ ਮੇਲਾ ਵੇਖਣ ਤੇ ਬਾਹਰੋਂ ਬਾਹਰ ਜਾਂਦਾ ਆ। ਤੇ ਆਹ ਛੱਪੜ ਆ ਗਿਆ ਲਾਗੋਂ ਦਿਖਾਉਂਦੇ ਆ। ਆਹ ਸਾਡੇ ਪਿੰਡ ਦਾ ਨਾਨਕੇ ਮੇਰੇ ਦਾ ਛੱਪੜ। ਬੀੜੀ ਬੂੜੀ ਤਾਰੀ ਇਹ ਚ ਤੇ ਪੰਗੇ ਲਈਏ। ਓਏ ਆਪਣੇ ਲਈ ਤੇ ਬੜਾ ਕੁਛ ਹੁੰਦਾ ਸੀ, ਹੁਣ ਤੇ ਕੁਛ ਰਹਿ ਹੀ ਨਹੀਂ ਗਿਆ ਗੁਰੂਆ, ਜਾਂ ਲੁੱਟ ਲੁੱਟ ਕੇ ਲੈ ਗਏ ਇੱਥੋਂ।
ਸੂਰਜ ਚੰਨ ਦੀਆਂ ਕਿਰਨਾਂ ਕਦ ਤੱਕ ਰਹਿਣਗੀਆਂ, ਬਸ ਤੇਰੇ ਦੀਆਂ ਜੁਗ ਜੁਗ ਪੈਣਗੀਆਂ ਜੀ ਦਾਤਾ, ਫਤਿਹ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ।
ਕਿੱਧਰ ਗਵਾਚੇ ਫਿਰਦੇ ਆ, ਕਿੱਧਰ ਗਵਾਚੇ ਫਿਰਦੇ ਜੇ?
ਆ ਗਿਆ ਕੀੜਿਆਂ ਦੇ।
ਕਿੱਥੇ ਜਾਣਾ ਵਾ?
ऐ दसम पिता क्या तेरी बात कहूं जो तूने परोपकार किए। ऐ दसम पिता क्या तेरी बात कहूं जो तूने परोपकार किए।
ਲਓ ਜੀ, ਅਸੀਂ ਉਧਰੋਂ ਮੇਲਾ ਵੇਖ ਕੇ ਤੇ ਹੁਣ ਫੇਰ ਛੱਪੜ ਦੇ ਆਲੇ ਦੁਆਲੇ ਹੁੰਦੇ ਹੁੰਦੇ ਅਸੀਂ ਹੁਣ ਫੇਰ ਜਾ ਰਹੇ ਹਾਂ ਘਰ ਨੂੰ। ਆਹ ਵੇਖ ਲਓ, ਪਿੰਡ ਠੱਠੇ ਦੇ ਵਿੱਚ ਕਿੱਡਾ ਵਧੀਆ ਸਿਸਟਮ ਬਣਾਇਆ ਵਾ ਵੀ ਜਿਹੜਾ ਤੁਹਾਡੇ ਪਿੰਡ ਦਾ ਕੂੜਾ ਕਰਕਟ ਆ ਨਾ, ਉਹ ਸਾਰਾ ਇਹਦੇ ਵਿੱਚ ਸੁੱਟਿਆ ਜਾਵੇ। ਇੱਕ ਪਾਸੇ ਗਿੱਲਾ ਕੂੜਾ ਵਾ ਤੇ ਦੂਜੇ ਪਾਸੇ ਸੁੱਕਾ ਕੂੜਾ। ਆਓ ਤੁਹਾਨੂੰ ਦਿਖਾਉਂਦੇ ਆ। ਫਿਰ ਇੱਥੋਂ ਚੁੱਕ ਕੇ ਕੌ- ਕੌਣ ਖੜਦਾ ਹੋਊਗਾ ਕਿ ਇੱਥੇ ਨਸ਼ਟ ਨਸ਼ਟ ਕਰ ਦਿੰਦੇ ਹੋਣਗੇ। ਕੂੜਾ ਸੁੱਟਦੇ ਹੀ ਨਹੀਂ ਗੁਰੂਆ, ਕੂੜਾ ਸੁੱਟ ਹੀ ਪਤਾ ਨਹੀਂ ਕਿੱਥੇ ਕਿੱਥੇ ਦਿੰਦੇ ਆ। ਆਹ ਵੇਖ ਲਓ, ਕੂੜਾ ਨਹੀਂ ਹੈਗਾ ਜੀ, ਮਾਸਾ ਕੂੜਾ ਨਹੀਂ, ਸਫਾਈ ਬਹੁਤ ਰੱਖਦੇ ਆ। ਸਾਰੇ ਬੰਦੇ ਮੇਲਾ ਵੇਖਣ ਗਏ ਆ ਮੇਰੀ ਨਾਨੀ ਨੂੰ ਛੱਡ ਕੇ।
ਆ ਵੀ ਗਏ ਆ।
ਹਾਂ, ਮੈਂ ਆ ਗਿਆ।
ਹਾਂ,
ਮੈਂ ਆ ਗਿਆ।
ਰੋਟੀ
ਨਾ, ਤੁਸੀਂ ਆ ਜਾਓ, ਘੜੀ ਰੈਸਟ ਕਰ ਲਓ।
ਕਿੱਥੇ?
ਰੈਸਟ ਕਰ ਲਓ ਘੜੀ।
ਅੰਦਰ ਆਉਣੀ ਆ।
ਆਹੋ, ਘੜੀ ਰਮਾਨ ਕਰ ਲਓ ਨਾ, ਸਵੇਰ ਦੇ ਖਪੰਦਾ ਜੀ।
ਸਾਗ ਚੱਲਣ ਪਾ ਕੇ ਆਉਣੀ ਆ।
ਸਾਗ ਹੁਣ ਕਿੰਨੇ ਖੜਨਾ ਵਾ?
ਕਿਹਨੇ? ਮੰਮੀ।
ਸਾਗ ਮੰਮੀ ਨੇ ਖੜਨਾ ਵਾ?
ਆਹੋ।
ਤੇ ਤੁਸੀਂ ਸਾਗ ਰਹਿਣ ਤੋਂ ਪਰੇ, ਸਾਗ ਅੱਗੇ ਸਾਗ ਹੀ ਖਾਂਦੇ ਆ।
ਬਣ ਗਿਆ ਵਾ, ਬਣ ਗਿਆ, ਮੈਂ ਆਉਣੀ ਆ।
ਓਏ ਆ ਜਾਓ, ਵੇਖ ਲਓ।
ਆਵੇ ਤੇ ਚਾਹ ਬਣਾਵਾਂ ਪਹਿਲਾਂ?
ਹੈ ਚਾਹ ਨਹੀਂ ਨਹੀਂ ਬੀਬੀ ਜੀ, ਤੁਸੀਂ ਆਪਦਾ ਕੰਮ ਕਰਕੇ ਤੇ ਆ ਜਾਓ, ਇੱਥੇ ਗਰਮੀ ਬੜੀ ਆ।
ਆਵੇ ਤੁਰੀ ਆਉਣੀ ਅੰਦਰ, ਕਦੋਂ ਕਾਉਣਾ?
ਆਉਂਦੇ ਹੋਣੇ ਮੇਲਾ ਵੇਖ ਕੇ।
ਆਹੋ, ਆਵੇ ਬਸ ਮੈਂ ਲੱਗੀ ਸਾਗ ਸਾਗ।
ਵੇ ਵੇਖ ਲਓ, ਮੇਰੀ ਨਾਨੀ ਵਿਚਾਰੀ ਕੱਲੀ ਖਪੀ ਜਾਂਦੀ ਆ। ਸਾਡੇ ਲਈ ਸਾਗ ਵਿਚਾਰੀ ਨੇ, ਨਾਨੀ ਮੇਰੀ ਨੇ ਫੜਾਉਣਾ ਵੀ ਚਲੋ ਸਾਗ ਲੈ ਜਾਓ ਆਪਦੇ ਲਈ। ਤੇ ਸਾਰੇ ਜਣੇ ਮੇਲਾ ਵੇਖਣ ਗਏ ਤੇ ਨਾਨੀ ਕੱਲੀ ਖਪੰਦੀ ਵਿਚਾਰੀ। ਲਓ ਜੀ, ਆ ਗਏ ਆ ਗਏ। ਵੇਖੋ ਕਿੰਨਾ ਰੌਲਾ ਪਾਉਂਦਾ ਆਣ ਕੇ ਮੇਲੇ ਤੋਂ ਸਾਰੇ ਜਣੇ। ਉਹ ਚੱਲੀਏ ਹੁਣ, ਚਲੋ ਚਲੋ, ਆ ਜਾਓ ਆ ਜਾਓ।
ਸਾਗ ਲੈ ਲਿਆ ਸਾਗ।
ਸਾਗ ਵਲੌਗ 'ਚ ਵਲੌਗ 'ਚ ਵੇਖਿਓ ਵੀ ਬੀਬੀ ਜੀ ਨੇ ਪਹਿਲਾਂ ਕਿਸ ਤਰ੍ਹਾਂ ਵਿਚਾਰੇ ਖਪੰਦਾ ਸੀ। ਤੁਸੀਂ ਸਾਰਾ ਮੇਲਾ ਵੇਖਣ ਗਏ ਸੀ ਤੇ ਬੀਬੀ ਜੀ ਇਕੱਲੇ ਖਪੰਦਾ ਸੀ।
ਕੋਈ ਫਾਇਦਾ ਤੇ ਹੋਵੇ ਆਉਂਦਾ
ਫਾਇਦਾ ਵੇ, ਫਾਇਦਾ, ਇਹ ਫਾਇਦਾ ਵਾ, ਆਪਦੀ ਮਾਂ ਨੂੰ ਤੰਗ ਕਰਨਾ ਫਾਇਦਾ ਵਾ।
ਤੇ ਹੋਰ। ਹੂੰ ਭਰਾਵਾ, ਤੁਹਾਨੂੰ ਲੈਣ ਆਏ ਆ ਤੁਹਾਡੇ।
ਤੁਹਾਨੂੰ ਲੈਣ ਆਏ ਆ ਤੇ ਆਖੋ ਇਹਨਾਂ ਇਹਨਾਂ ਦੋ ਨੂੰ, ਉਹ ਮਾਸੀ ਨੂੰ ਲੈਣ ਆਏ ਆ। ਚਲੋ ਬਾਏ ਤੁਹਾਨੂੰ ਸਾਰਿਆਂ ਨੂੰ, ਬਾਏ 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 ਬਾਏ।
ਸਤਿ ਸ੍ਰੀ ਅਕਾਲ। ਪੱਠੇ ਵੱਢੀ ਜਾਂਦੇ ਜੇ? ਚੇਚਾ ਸਾਨੂੰ ਮਿਲਣ ਆਏ ਵੇਲੋ ਵਿਚਾਰੇ ਏਡੀ ਦੂਰੋਂ। ਚਲੋ ਤੁਹਾਨੂੰ ਮਿਲ ਕੇ ਜਾਂਦੇ। ਬਾਏ। ਚਲੋ ਚਲੀਏ। ਮਿੰਟ ਮਾਰੋ, ਛੇਤੀ ਕਰੋ, ਆਹ ਸੂਰਜ ਡੁੱਬਣ ਵਾਲਾ ਜੇ। ਨਾਨਕਾ ਘੁੰਮ ਕੇ ਆ ਗਏ ਆ ਤੇ ਘਰੇ ਸਾਡੇ ਵੇਖੋ ਆਟੋ ਲੱਗ ਚੁੱਕਾ ਵਾ। ਹੁਣ ਮੈਂ ਸਵੇਰੇ ਕੰਮ ਤੇ ਜਾਇਆ ਕਰਨਾ ਵਾ। ਮੰਮੀ, ਸਵੇਰ ਤੋਂ ਮੈਂ ਕੰਮ ਤੇ ਜਾਂਦਾ ਪੈਣਾ ਵਾ, ਠੀਕ ਹੈ? ਟੈਨਸ਼ਨ ਨਹੀਂ ਲੈਣੀ ਤੁਸੀਂ, ਪੈਸਾ ਪੈਸਾ ਕਰ ਦੇਣਾ ਮੈਂ। ਵੀਹ ਰੁਪਏ ਸਵਾਰੀ, ਵੀਹ ਰੁਪਏ ਸਵਾਰੀ, ਠੀਕ ਆ? ਜਿੱਥੇ ਕਹੋਗੇ ਉੱਥੇ ਆ ਜਾਇਆ ਕਰੂੰਗਾ ਮੈਂ ਆਟੋ ਲੈ ਕੇ ਆਪਦਾ। ਆਟੋ ਪਾ ਲਿਆ ਮਿੱਤਰਾਂ ਨੇ। ਤੇ ਨਾਨਕਾ ਘੁਮਾਤਾ ਨਾ ਤੁਹਾਨੂੰ?
ਡਾਲੇ ਤੇ ਭੁੱਲਰ ਲਗਾਉਣਾ ਏ।
ਆਹੋ ਆਹੋ। ਤੇ ਮੇਰੀ ਗੱਲ ਸੁਣੋ, ਨਾਨਕਾ ਘੁਮਾਤਾ ਨਾ, ਹੁਣ ਨਹੀਂ ਬੋਲਣਾ ਮੇਰੇ ਗਾੜੀ ਜ਼ਿਆਦਾ, ਠੀਕ ਆ?
ਹਾਂਜੀ। ਚੰਗਾ।
ਚਲੋ ਜੀ, ਸਤਿ ਸ੍ਰੀ ਅਕਾਲ। ਇਹੀ ਆਪਣਾ ਅੱਜ ਦਾ ਵਲੌਗ ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ 'ਚ।